ਕੇਜਰੀ ਵਾਲਦਗੇ ਬੋਕਰੇ ਖਾਲਾ ਵਾਹਦਿਆਂ ਤੋਂ ਮੁੱਕਰੀ ਇਰਾਦਿਆਂ ਤੋਂ ਮੁੱਕਰੀ ਕੱਲੀ-ਕੱਲੀ ਗੱਲ ਦਾ ਹਿਸਾਬ ਚਾਹੀਦਾ ਆ ਪੰਜਾਬ ਦੇ ਲੋਕਾਂ ਦੀਆਂ ਨੀਂਦਾਂ ਉਡਾਉਣ ਵਾਲੀ ਇਹ ਨਹੀਂ ਸਾਨੂੰ ਕੱਲੀ-ਕੱਲੀ ਗੱਲ ਦਾ ਹਿਸਾਬ ਚਾਹੀਦਾ ਖਾ ਲੋ ਆ ਖਾਲਾ ਕੇਜਰੀ ਵਾਲਦਗੇ ਬੋਕਰੇ ਮਿੱਠਾ ਖਾਲਾ ਨੀਂਦ ਆਜੂਗੀ ਪੁਲੂਸ ਤੇ ਪਹੁੰਗੇ ਸੌਜੋ ਕੇਜਰੀ ਵਾਲ ਸਾਹਿਬ ਸੌਜੋ ਕੋਈ ਬਾਤ ਨਹੀਂ ਹਾਰ ਜਿੱਤ ਤਾਂ ਹੋਤੀ ਰਹਤੀ ਹੈ ਜੇਕਰ ਕੇਦਰੀ ਵਾਦਕੇ ਬੋਕਰੇ ਕਾਸ਼ ਕਿਤੇ ਤੁਸੀਂ ਵਾਕਈ ਸッカ ਸਰਕਾਰੀ ਸਕੂਲਾਂ ਦੇ ਵਿੱਚ ਸਿਪਾਈ ਤੋਂ ਲੈ ਕੇ ਡੀਸੀ ਤੱਕ ਦੇ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ ਚ ਪਵਾ ਦਿੰਦੇ ਤਾਂ ਤੁਹਾਨੂੰ ਕੋਈ ਹਰਾਉਣ ਵਾਲਾ ਜੰਮਿਆ ਨਹੀਂ ਸੀ ਕੇਦਰੀ ਵਾਦਕੇ ਬੋਕਰੇ ਮਿੱਠਾ ਖਾਣਾ ਨਹੀਂ ਨੇ ਮਿੱਠਾ ਖਾਣਾ ਨਹੀਂ ਅੱਜ ਦੀ ਧਾਰੀ ਆਉਣੀ ਹੈ ਜੇ ਰੋਜ਼ਗਾਰ ਦੀ ਗੱਲ ਕਰੀਏ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਪੈਸਾ ਲਾਉਂਦਾ ਪੰਜਾਬ ਤੇ ਕਰਜ਼ੇ ਚੱਕ ਕੇ ਇਸ ਬੋਕਰ ਦੇ ਮਾਲਕ ਨੂੰ ਐਸ਼ ਪ੍ਰਸਤੀ ਨਾ ਕਰਾਉਂਦਾ ਜਿਵੇਂ ਇਹਨੇ ਕਿਹਾ ਸੀ ਕਿ ਸਾਨੂੰ ਸਿਕਿਉਰਟੀਆਂ ਨਹੀਂ ਚਾਹੀਦੀਆਂ ਬੰਗਲੇ ਨਹੀਂ ਚਾਹੀਦੇ ਤੇ ਬੰਗਲਿਆਂ ਤੇ ਕਰੋੜਾਂ ਰੁਪਈਆ ਲਾਇਆ ਕੇਜਰੀਵਾਲ ਤੂੰ ਆਪਦੇ ਉੱਤੇ ਤੇ ਮੈਂ ਫੇਰ ਤੋਂ ਕਹਿਣਾ ਕਿ ਤੁਸੀਂ ਗਰੀਬੀ ਨਹੀਂ ਚੱਕ ਸਕੇ ਗਰੀਬੀ ਲਿਆਂਦੀ ਉਲਟਾ ਤੇ ਜੇਕਰ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਰੋਜ਼ਗਾਰ ਦਿੱਤਾ ਹੁੰਦਾ ਜੇਕਰ ਕੇਜਰੀਵਾਲ ਨੇ ਭਗਵੰਤ ਮਾਨ ਤੇ ਮੱਲ ਨਾ ਮਾਰੀ ਹੁੰਦੀ ਤਾਂ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਗਰੀਬਾਂ ਦਾ ਸਾਥ ਦਿੱਤਾ ਹੁੰਦਾ ਮਜ਼ਦੂਰਾਂ ਨੂੰ ਤੁਸੀਂ ਡਸਟਬਿਨ ਚ ਪਾਤਾ ਸੋਟਾ ਲੈ ਕੇ ਕਿਸਾਨਾਂ ਨੂੰ ਮਗਰ ਲਾ ਕੇ ਉਹਨਾਂ ਨੂੰ ਚਿੰਗਮ ਤਰਨ ਚੱਬ ਕੇ ਸਿਰਤਾ ਦੁਕਾਨਦਾਰਾਂ ਨੂੰ ਮਗਰ ਲਾ ਕੇ ਉਹਨਾਂ ਨੂੰ ਪਾਸੇ ਸਿਰਤਾ ਤੇ ਤਗੜੇ ਬਿਜ਼ਨਸmenਾਂ ਦੀਆਂ ਬੋਲੀਆਂ ਬੋਲਣ ਲੱਗ ਗਏ ਤਾਂ ਤੁਹਾਡੇ ਹਾਲਾ ਨਹੀਂ ਉਹਨੇ ਸिखਾ ਲਾ ਨਹੀਂ ਬਕਰੇ ਖਾਲਾ ਮਿੱਠਾ ਖਾਲਾ ਨਹੀਂ ਇਹ ਗਾਜਰ ਪਾ ਦੁੱਧ ਤੇ ਗਾਜਰਾਂ ਦਾ ਖਾਲਾ ਝਾੜੂ ਵਾਲਿਆਂ ਨੇ ਹੁਣ ਕਿੱਥੇ ਮਿੱਠਾ ਚੰਗਾ ਲੱਗਣਾ ਇਹਨਾਂ ਤਾਂ ਮਹਾਰਾਜ ਕੌੜੀ ਘੁੱਟ ਪੀਣੀ ਪੈਣੀ ਐ ਸਬਰ ਦੀ ਕੌੜੀ ਘੁੱਟ ਕੋਈ ਗਲਤ ਨਾ ਗੈਂਜ ਜੇ ਕਰ ਰੋਜ਼ਗਾਰ ਵਾਕਈ ਮਿਲਿਆ ਹੁੰਦਾ ਤੇ ਇਹ ਤਿੰਨ ਚੀਜ਼ਾਂ ਤੁਹਾਡੀਆਂ ਸੀ ਮੁੱਖ ਤੁਸੀਂ ਕਰਤੀ ਬਿਜਲੀ ਫ੍ਰੀ ਕਿੰਨਾ ਚਿਰ ਫ੍ਰੀ ਚੱਲੀ ਜਾਊਗੀ ਇਹ ਕਾਜੇ ਵੀ ਉਦਾਹਰਨ ਦੇ ਦਵਾ ਯਾਰ ਤੁਹਾਨੂੰ ਹੁਣ ਮਿੱਠਾ ਤਾਂ ਇਹਨਾਂ ਨੇ ਖਾਣਾ ਨਹੀਂ ਚਲੋ ਚੱਲ ਕੋਈ ਨਹੀਂ ਇੱਥੇ ਟੂਣਾ ਤਾਂ ਪੈਸੇ ਹੀ ਅਗਲੇ ਨੇ ਘੰਟੂਣਾ ਖਾਈ ਜਾਈ ਭਾਈ ਤੇਰਾ ਦਿਲ ਕਰਦਾ ਆ ਜਾ ਮੰਨ ਲੋ ਆਹ ਦਰਖਤ ਆਜਾ ਸ਼ਮਸ਼ਾਨ ਘਾਟ ਦੇ ਵਿੱਚ ਜਿਹੜੇ ਦਰਖਤ ਖੜੇ ਆ ਆਪਾਂ ਕਿਸੇ ਨੂੰ ਕਹਿ ਦਗੇ ਵੀ ਤੁਹਾਨੂੰ ਬਾਲਣ ਫਰੀ ਦੇਣਾ ਤਾਂ ਬਾਲਣਾ ਆਪਣੇ ਕੋਲੇ ਆਹਾ ਇਹ ਬਾਲਣ ਪੜ ਪੜ ਕੇ ਆਪਾਂ ਲੋਕਾਂ ਦੇ ਘਰਾਂ ਚੱਕ ਲਵਾਈ ਚੱਕ ਤਾਂ ਕਿੰਨੇ ਕ ਦਿਨ ਚੱਲੂਗੀ ਅੱਗੇ ਬਹੁਤਾ ਚਿਰ ਨਹੀਂ ਚੱਲਣੀ ਇੱਥੋਂ ਖਤਮ ਹੋ ਜਾਣਾ ਤੇ ਖਾਲੀ ਹੋ ਜਾਣਾ ਇੱਥੋਂ ਦਰਖਤ ਨਹੀਂ ਰਹਿਣਾ ਕੋਈ ਇਹਦੀ ਥਾਂ ਤੇ ਸਾਨੂੰ ਕੀ ਕਰਨਾ ਪਊਗਾ ਦਰਾਕਤ ਲਾਉਣੇ ਵੀ ਪੈਣੇ ਆ। ਉਸੇ ਤਰ੍ਹਾਂ ਬਿਜਲੀ ਮੈਕਮਾ ਕਿੰਨਾ ਸਰਪ੍ਰਾਈਜ਼ ਮਤਲਬ ਕਿੰਨਾ ਸਰਪ੍ਰਾਈਜ਼ ਫ੍ਰੀ ਚੀਜ਼ਾਂ ਦੇ ਕੇ ਬੱਦ ਸਕਦਾ। ਜੇਕਰ ਤੁਸੀਂ ਇਹ ਹੀ 5700 ਰੁਪਿਆ ਹਰ ਘਰ ਨੂੰ ਬਿਜਲੀ ਬਿੱਲ ਲਾਓ ਤਾਂ ਲੋਕ ਵੀ ਫ੍ਰੀ ਦੇ ਵਿੱਚ ਹਰ ਚੀਜ਼ ਖਾਣ ਨੂੰ ਤਿਆਰ ਆ। ਲੋਕ 25-2500 ਰੁਪਿਆ ਨਵਾਇਟਰਾਂ ਦੀ ਕਿਸ਼ਤ ਭਰੀ ਜਾਂਦੇ ਆ। ਤੇ 5700 ਰੁਪਇਆ ਬਿਜਲੀ ਬਿੱਲ ਨਹੀਂ ਭਰਦੇ ਤਾਂ ਕਿ ਸਾਡੇ ਕੋਲ 24 ਘੰਟੇ ਬਿਜਲੀ ਰਹੇ ਤੁਸੀਂ ਹਰ ਚੀਜ਼ ਫ੍ਰੀ ਕਰਨ ਦੀ ਕੋਸ਼ਿਸ਼ ਕੀਤੀ ਜਿਹੜਾ ਕੋਈ ਵੈਨਜੂਏਲਾ ਦੇਸ਼ ਦਾ ਸੀਗਾ ਪਤਾ ਨਹੀਂ ਰਾਸ਼ਟਰਪਤੀ ਕੇ ਮਨਿਸਟਰ ਉਹ ਜਦੋਂ ਗਿਆ 14 ਚ ਉਹਦੀ ਆਤਮਾ ਤੁਹਾਡੇ ਚ ਆ ਗਈ ਕਿਤੇ ਕਦੇ 2-2000 ਰੁਪਇਆ ਸਾਡੀਆਂ ਔਰਤਾਂ ਨੂੰ ਕਹਿਣਾ ਸਾਡੀਆਂ ਭੈਣਾਂ ਮਾਵਾਂ ਨੂੰ ਤੇ ਅੱਜ ਦੇ ਸਮੇਂ ਚ 1100 ਰੁਪਇਆ ਨਾਲ ਪੂਰੀ ਨਹੀਂ ਪੈਂਦੀ ਜੇਕਰ ਪੂਰੀ ਪੈਂਦੀ ਆ ਆ ਝਾੜੂ ਵਾਲਾ ਅੱਜ ਜਿਵੇਂ ਕੇਸਰੀ ਵਾਲਾ ਪੈਨਸ਼ਨ ਆਪੀ ਬੰਦ ਕਰਾਵੇ 1000 ਰੁਪਇਆ ਲਵਾਵੇ ਕੱਲੀ ਆਪਦੇ ਘਰ ਵਾਲੀ ਨੇ ਇਹ ਬਾਈ ਜੀ ਸਾਨੂੰ ਸਿਰਫ ਤੇ ਸਿਰਫ ਰੋਡੇ ਲੱਗੇ ਸੀ ਤੇ ਹੁਣ ਇਹ ਨਹੀਂ ਪਤਾ ਕਿ ਉਹ ਕੇਸਰੀ ਵਾਲਾ ਦਿੱਲੀ ਘਟ ਰਵੇ ਤੇ ਪੰਜਾਬ ਦੇ ਵਿੱਚ ਆ ਕੇ ਨੋਟਾਂ ਟੁੰਕੀ ਜਾਦੇ ਕਰੇ ਤੇ ਬਾਕੀ ਚਲੋ ਕੀ ਗੱਲ ਆ ਵੀ ਸਿਰ ਦਾ ਭਾਰ ਪਪਾ ਦੇ ਪਹਿਣਾ ਬਾਅਦ ਦੇ ਵਿੱਚ ਆਪੇ ਭਗਵੰਤਮਾਨ ਵੇਖੀ ਜਾਊਗਾ ਤਾਂ ਭਾਈ ਸਾਹਿਬ ਤੁਹਾਡੀ ਸਰਕਾਰ ਹੰਕਾਰ ਨੇ ਹਰਾਈ ਆ ਮਾਂ ਨੇ ਹਰਾਈ ਆ ਔਰ ਮੈਂ ਕੇਜਰੀਵਾਲ ਸਾਹਿਬ ਨੂੰ ਕਹਿ ਦੇਵਾਂ ਕਿ ਭਾਵੇਂ ਤੁਸੀਂ ਹਰਗੇ ਪਰ ਸਾਡੇ ਮੁੱਖ ਮੰਤਰੀ ਨੇ ਤਾਂ ਚਾਪਲੂਸੀ ਤੁਹਾਡੀ ਪੂਰੀ ਕੀਤੀ ਸੀ ਇਥੋਂ ਪੰਜਾਬ ਨੂੰ ਛੱਡ ਕੇ ਤੁਹਾਡੇ ਕੋਲ ਫਿਰਦੇ ਰਹੇ ਉਹਨੂੰ 13000 ਪਿੰਡਾਂ ਦਾ ਭੋਰਾ ਫਿਕਰ ਨਹੀਂ ਪਿਆ 3 ਕਰੋੜ ਲੋਕਾਂ ਦਾ ਸਿਰ ਕੁਚਲ ਕੇ ਨੰਘ ਕੇ ਗਿਆ ਉੱਥੇ ਪ੍ਰਚਾਰ ਕਰਦਾ ਰਿਹਾ ਫਿਰ 3 ਕਰੋੜ ਲੋਕਾਂ ਦੀ ਵੱਦ ਸੀ ਸੀ ਵੀ ਤਾਂ ਤਗੜੀ ਹੁੰਦੀ ਆ ਅੱਜ ਹਰ ਕੇ ਬਹਿ ਗਏ ਨਾ ਤੁਸੀਂ ਤਾਂ ਕਹਿੰਦੇ ਸੀ ਕੇਂਦਰੀ ਉਹ ਮੋਦੀ ਨੂੰ ਦੂਰਾ ਜਨਮ ਲੈਣਾ ਪਊਗਾ ਮੈਨੂੰ ਲੱਗਦਾ ਉਹ ਦੂਰਾ ਜਨਮ ਜਿੱਤਣ ਵਾਸਤੇ ਤੁਹਾਨੂੰ ਲੈਣਾ ਪਊਗਾ ਪਾਰਟੀ ਤਾਂ ਬਣੀ ਸੀ ਨੈਸ਼ਨਲ ਲੈਵਲ ਦੀ ਪਰ ਅਫਸੋਸ ਗੱਲ ਇਹ ਆ ਕਿ 2 ਸਾਲਾਂ ਦੀ ਪਾਰਟੀ ਰਹਿ ਗਈ ਇਹ ਵੀ ਬਸ ਜਿਵੇਂ ਉਹ ਨਹੀਂ ਲੱਭਣੇ ਗਵਾਚੇ ਲਾਲ ਉਵੇਂ ਕੰਮ ਹੋ ਜਾਣਾ ਪਾਲਪੀ ਦਾ ਚੋਣ ਨਿਸ਼ਾਨ ਯਾਦ ਰਹਿ ਜੂਗਾ ਲੋਕਾਂ ਨੂੰ ਉਹ ਵੀ ਤਾਂ ਲੋਕਾਂ ਦੇ ਘਰਾਂ ਚ ਪਿਆ ਹੁੰਦਾ ਤੇ ਮਿੱਠਾ ਤੁਹਾਨੂੰ ਅੱਜ ਕੱਲ ਚੰਗਾ ਨਹੀਂ ਲੱਗਣਾ ਸੌਂਜੋ ਅੱਜ ਕੱਲ ਤੁਹਾਨੂੰ ਪਲੂਸ ਕੇ ਪਾਉਣਗੇ ਤੁਹਾਡੇ ਪੀ ਸੌਂਜੋ ਕੇ ਜਿਹੜਾ ਸੌਂਜੋ ਮਨ ਸੌਂ ਤਾਂ ਨੀਂਦ ਆਈ ਜਾਣੀ ਹੈ ਚਲੋ ਕੋਈ ਗੱਲ ਨਹੀਂ ਉਹ ਤਾਂ ਪਹਿਲੇ ਪੰਜਾਬ ਨੂੰ ਸੁਬਾਈ ਬੈਠਾ ਤੇ ਜੇਕਰ ਭਾਈ ਕਿਸੇ ਨੂੰ ਮੇਰੀ ਝਾੜੂ ਵਾਲਿਆਂ ਨੂੰ ਗੱਲ ਗਲਤ ਲੱਗਦੀ ਆ ਲੱਗੀ ਜਾਵੇ ਸਾਡੇ ਦੇਸ਼ ਨੂੰ ਸਿਹਤ ਸਿੱਖਿਆ ਰੋਜ਼ਗਾਰ ਚਾਹੀਦਾ ਫਰੀਦਿੰਗਾ ਸੁਲਤਾਨ ਨਹੀਂ ਚਾਹੀਦੀਆਂ ਸਾਡੀਆਂ ਧੀਆਂ ਭੈਣਾਂ ਨੂੰ ਸਗਨ ਸਕੀਮਾਂ ਨਹੀਂ ਚਾਹੀਦੀਆਂ ਨੌکریاں ਚਾਹੀਦੀਆਂ ਤੁਸੀਂ ਕਦੇ ਆਟਾ ਰਾਛਨਦਾਲ ਦੇ ਖਿਲਾਫ ਹੁੰਦੇ ਸੀ ਮਿੱਡੇ ਮੀਲ ਦੇ ਖਿਲਾਫ ਹੁੰਦੇ ਸੀ ਸਾਡੇ ਜਿਹੜੇ ਕਹ ਲੋ ਗਰੀਬ ਲੋਕਾਂ ਨੂੰ ਗੱਲਾਂបਾਤਾਂ ਕਰਾ ਰਹੇ ਆ ਤੁਸੀਂ ਰੋਜ਼ਗਾਰ ਦਿਓ ਘਰ ਘਰ ਨੌਕਰੀ ਦਿਓ ਹਰ ਘਰ ਆਪ ਦੇ ਆਪ ਤੇ ਪਲੇ ਨਾ ਕਿ ਕਿਸੇ ਸਰਕਾਰ ਤੇ ਅੱਜ ਤੁਹਾਡੇ ਐਮਐਲਏ ਧੱਕੇਸ਼ਾਹੀਆਂ ਕਰਾਉਂਦੇ ਆ ਹਰਨਾ ਤਾਂ ਤੁਸੀਂ ਪੰਜਾਬ ਚੋਂ ਵੀ ਆ ਇੱਥੇ ਜਿਹੜੀਆਂ ਫਿਰਨਗਾਈਆਂ ਬਣੀਆਂ ਜਾਂਦੀਆਂ ਪਿੰਡਾਂ 'ਚ ਤਾਂ ਜਿਹੜਾ ਅਮੀਤ ਕੰਪਨੀ ਜਿਹੜੀ ਹੈਗੀ ਆ ਕੋਈ ਉਹਦੇ ਠੇਕੇਦਾਰ ਕੀ ਕਰੀ ਜਾਂਦੇ ਆ ਕ੍ਰੈਸਰ 'ਚ ਮਿੱਟੀ ਪਾਈ ਜਾ ਰਹੀ ਆ ਟਿੱਬਿਆਂ ਤੋਂ ਪਟ-ਪਟ ਕੇ ਤੇ ਨਾ ਤਾਂ ਐਕਸ਼ਨ ਕਾਰਵਾਈ ਕਰਦਾ ਉਹਦੇ ਧਿਆਨ 'ਚ ਲਿਆਂਦੀ ਆ ਐਸ ਡੀਓ ਬਚਾਉਣ ਤੇ ਲੱਗਿਆ ਪਿਆ ਜਈ ਬਚਾਉਣ ਤੇ ਲੱਗਿਆ ਪਿਆ ਫਾਜ਼ਿਲਕਾ ਦਾ ਡੀਸੀ ਬੇਪਰਵਾ ਇਹ ਸਿਰਫ ਕਹਿਣ ਦੀਆਂ ਗੱਲਾਂ ਤੁਸੀਂ ਜੋ ਕਰ ਰਹੇ ਆ ਇਹ ਨਾਲੇ ਤੁਸੀਂ ਖੁਰ ਕਹਿੰਦੇ ਹੁੰਦੇ ਸੀ ਨਸ਼ੇ ਤੇ ਵੋਟਾਂ ਨਹੀਂ ਲੈਣੀਆਂ ਤੇ ਸ਼ਰਾਬਾਂ ਥੋਡੀਆਂ ਫੜੀਆਂ ਕਿੰਨਾ ਸੀ ਸ਼ਰਾਬਾਂ ਥੋਡੀਆਂ ਫੜੀਆਂ ਕਿੰਨਾ ਸੀ ਵੀਡੀਓ ਵਿਖਾਉਂਦੇ ਸੀ ਪੰਜਾਬ ਦੀ दारू ਦਿੱਲੀ ਪਈ ਸੀ ਕਹਿੰਦੇ ਤਾਂ ਬੱਦ ਸੀਸ ਲੱਗੀ ਆ ਸਜਣਾ ਚਲੋ ਨਾ ਮਾਰੇ ਮੁੱਕ ਮਾਰਦਾ ਨਾ ਲੱਤ ਮਾਰਦਾ ਜਦੋਂ ਮਾਰਦਾ ਮੱਤ ਮਾਰਦਾ ਥੋੜੀ ਮੱਤ ਮਾਰ ਕੇ ਰੱਖਦੀ ਹੁਣ ਤੇ 2027 ਦੇ ਵਿੱਚ ਸੀਟਾਂ ਨਹੀਂ ਮਿਲਦੀਆਂ ਤੁਹਾਨੂੰ ਪੰਜਾਬ ਚੋਂ ਧੋਖਾ ਕੀਤਾ ਹਲੇ